CBSE ਦੀ ਪ੍ਰੀਖਿਆ ਵਿੱਚ ਭਾਰਤ ਭਰ ਵਿੱਚੋਂ ਚੌਥੇ ਸਥਾਨ ਤੇ ਰਹਿਣ ਵਾਲੀ faridkot ਜ਼ਿਲ੍ਹੇ ਦੇ ਪਿੰਡ ਪੱਖੀ ਖੁਰਦ ਦੀ harjot kaur ਜਦੋਂ ਭਾਰਤ ਸਰਕਾਰ ਵੱਲੋਂ ਮਿਲਿਆ ਸਨਮਾਨ ਲੈ ਕੇ ਪਹਿਲੀ ਵਾਰ faridkot ਧਰਤੀ ਤੇ ਪੁੱਜੀ ਤਾਂ ਉਸ ਦੇ ਸਹਿਪਾਠੀਆਂ ਅਤੇ ਸ਼ਹਿਰ ਵਾਸੀਆਂ ਨੇ ਬੈਂਡ ਵਾਜਿਆਂ ਦੀ ਤਾਲ ਤੇ ਫੁੱਲਾਂ ਦੇ ਹਾਰ ਪਾ ਕੇ ਸਵਾਗਤ ਕੀਤਾ ਹੈ।
ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਆ। ਉਹ ਪਲ ਮੇਰੇ ਲਈ ਸਭ ਤੋਂ ਖੁਸ਼ੀ ਦਾ ਪਲ ਸੀ ਜਦੋਂ ਮੈਂ ਉੱਥੇ ਗਈ ਤੇ ਮੈਨੂੰ ਆਨਰ ਕੀਤਾ ਗਿਆ।
ਆਪਣੇ ਸਾਥੀਆਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਆਪਣੇ ਸਾਥੀਆਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਮਿਹਨਤ ਨਾਲ ਪੜ੍ਹਾਈ ਕਰੋ, ਮਿਹਨਤ ਨਾਲ ਸਭ ਕੁਝ ਹਾਸਿਲ ਹੁੰਦਾ।
ਸਕੂਲ ਦਾ ਤੁਹਾਡੇ ਤੇ ਕੀ ਰੋਲ ਹੈ ਇਸ ਦੇ ਵਿੱਚ?
ਮੇਰੇ ਸਕੂਲ, ਮੇਰੇ ਚੇਅਰਮੈਨ ਸਰ, ਮੇਰੇ ਪ੍ਰਿੰਸੀਪਲ ਮੈਮ, ਮੇਰੇ ਟੀਚਰਸ, ਮੇਰੇ ਪੇਰੈਂਟਸ, ਉਹਨਾਂ ਸਾਰਿਆਂ ਨੇ ਹੀ ਮੇਰੀ ਇਸ ਕਾਮਯਾਬੀ ਦੇ ਵਿੱਚ ਬਹੁਤ ਵੱਡਾ ਹੱਥ ਹੈ ਉਹਨਾਂ ਦਾ। ਉਹ ਹੀ ਹਨ ਮੇਰੀ ਇਸ ਕਾਮਯਾਬੀ ਦੇ ਪਿੱਛੇ।
ਅੱਗੇ ਕੀ ਬਣਨਾ ਚਾਹੁੰਦੇ ਤੁਸੀਂ ਇਹ ਤੋਂ ਬਾਅਦ?
ਅੱਗੇ ਮੈਂ ਇੱਕ ਓਨੈਸਟ, ਇਮਾਨਦਾਰ IAS officer ਬਣ ਕੇ ਆਪਣੇ ਦੇਸ਼ ਦੀ ਸੇਵਾ ਕਰਨਾ ਚਾਹੁੰਦੀ ਹਾਂ।
ਇਸ ਗੱਲ ਦੀ ਮੈਨੂੰ ਬੜੀ ਖੁਸ਼ੀ ਹੈ ਜੀ। ਮੈਨੂੰ ਬੜਾ ਫਖਰ ਮਹਿਸੂਸ ਕਰ ਰਿਹਾ ਕਿ ਸਾਡੀ ਬੇਟੀ ਨੇ ਇੰਨਾ ਨਾਮ ਰੋਸ਼ਨ ਕੀਤਾ ਸਾਡੇ ਪਰਿਵਾਰ ਦਾ, ਬਾਬਾ ਫਰੀਦ ਸਕੂਲ ਜੀ ਦਾ। ਸਭ ਤੋਂ ਪਹਿਲਾਂ ਮੈਂ ਆਪਣੇ ਬਾਰੇ ਦੱਸਣਾ ਚਾਹਾਂਗਾ ਕਿ ਮੈਂ ਇੱਕ ਰਿਟਾਇਰਡ ਆਰਮੀ ਪਰਸਨ ਹਾਂ। ਮੈਂ 99 ਕਾਰਗਿਲ ਯੁੱਧ ਦੇ ਦੌਰਾਨ ਲੜਾਈ ਦੇ ਵਿੱਚ ਹਿੱਸਾ ਵੀ ਲਿਆ ਹੈ। ਉਸ ਦੌਰਾਨ ਜ਼ਖਮੀ ਹੋਇਆ ਸੀ, ਉਸ ਬਿਹਾਫ ਤੇ ਮੈਂ ਪੈਨਸ਼ਨ ਆਇਆ ਹੋਇਆ ਔਰ ਮੈਂ ਆਪਣੇ ਬੱਚਿਆਂ ਨੂੰ ਪੜ੍ਹਾਈ ਕਰਵਾ ਕੇ ਇਸੇ ਤਰ੍ਹਾਂ ਹੀ ਇੱਕ IAS ਅਫਸਰ ਦੇ ਰੂਪ ਵਿੱਚ ਬੇਟੀ ਨੂੰ ਦੇਖਣਾ ਚਾਹੁੰਦਾ ਅਤੇ ਆਪਣੇ ਬੇਟੇ ਨੂੰ ਵੀ ਇੱਕ ਆਰਮੀ ਅਫਸਰ ਬਣਾਉਣ ਦੀ।
ਅੱਜ ਫਰੀਦਕੋਟੀਆਂ ਲਈ ਤੇ ਮੇਰੇ ਬਾਬਾ ਫਰੀਦ ਪਬਲਿਕ ਸਕੂਲ ਦੇ ਸਾਰੇ, ਮੇਰੇ ਲਈ, ਪ੍ਰਿੰਸੀਪਲ ਲਈ ਤੇ ਸਾਰੇ ਟੀਚਰਾਂ ਲਈ ਬਹੁਤ ਵੱਡੀ ਮਾਣ ਦੀ ਗੱਲ ਹੈ ਕਿ ਸਾਡੀ ਬੱਚੀ ਹਰਜੋਤ ਹਿੰਦੁਸਤਾਨ 'ਚ ਚੌਥੀ ਪੋਜੀਸ਼ਨ ਲੈ ਕੇ ਪ੍ਰਾਈਮ ਮਿਨਿਸਟਰ ਦੇ ਉਹਦੇ ਬਾਕਸ 'ਚ ਬਹਿ ਕੇ ਉਸਨੇ ਪ੍ਰਾਈਮ ਮਿਨਿਸਟਰ ਤੋਂ ਆਨਰ, ਆ ਜਿਹੜੀ ਆਨਰ ਹੈ ਹਾਸਲ ਕੀਤੀ ਹੈ ਪ੍ਰਾਈਮ ਮਿਨਿਸਟਰ ਤੋਂ ਦਿੱਤਾ। ਪ੍ਰਾਈਮ ਮਿਨਿਸਟਰ ਨੇ ਇਹਦੇ ਵਿੱਚ ਲਿਖਿਆ ਕਿ "She is my guest." Hindustan ਦੇ ਵਿੱਚ ਇੱਕ ਪ੍ਰਾਈਮ ਮਿਨਿਸਟਰ ਦੀ ਗੈਸਟ, ਬਾਬਾ ਫਰੀਦ ਪਬਲਿਕ ਸਕੂਲ ਦੀ ਬੇਟੀ, faridkot ਦੀ ਧੀ ਅਗਰ ਜਾਂਦੀ ਹੈ, ਇਹਦੋਂ ਵੱਡੀ ਮਾਣ ਦੀ ਗੱਲ ਕੋਈ ਹੋਰ।